ਅ, ਬਹੁਤ ਮਿਹਰਬਾਨੀ ਆਪਣੇ ਰਾਜ ਜੀ। ਮੈਂ ਬੇਟਾ ਨਰੂਲਾ, ਐਜ਼ ਏ ਪ੍ਰਚਾਰ ਸਕੱਤਰ, ਐਜ਼ ਏ ਸਪੋਕਸਮੈਨ ਵੈਲਫੇਅਰ ਕਲੱਬ, ਮੈਂ ਇੱਕ ਬਹੁਤ ਤੁਹਾਨੂੰ ਇੱਕ ਤਾਜ਼ੀ, ਜਿਵੇਂ ਕਹਿੰਦੇ, ਇੱਕ ਖੁਸ਼ਖਬਰੀ ਹੈ। ਸਾਡੇ ਸ਼ਹਿਰ ਕੋਟਕਪੂਰਾ ਦੇ ਵਿੱਚ ਦਰਿਆਗਿਰੀ ਦਰਿਆਗਿਰੀ ਡੇਰੇ ਦੇ ਵਿੱਚ ਇੱਕ ਪੰਜਾਬ ਸਰਕਾਰ ਪੰਜਾਬ ਸਰਕਾਰ ਵੱਲੋਂ ਵੈਲਿਡ ਫ੍ਰੀ ਆਯੁਸ਼ ਆਯੁਸ਼ ਕੈਂਪ, ਜਿਹਦੇ ਵਿੱਚ ਆਯੁਰਵੈਦਿਕ, ਹੋਮੋਪੈਥਿਕ ਹੋਮੋਪੈਥਿਕ ਦੇ ਡਾਕਟਰ ਵੀ ਆਣਗੇ, ਆਯੁਰਵੈਦਿਕ ਦੇ ਡਾਕਟਰ ਵੀ ਆਣਗੇ। ਇਹ ਜਿਹੜਾ ਮਤਲਬ ਆਯੁਰਵੈਦਿਕ ਦੀ ਦਵਾਈ ਉਹਨਾਂ ਨੂੰ ਚੈੱਕਅਪ ਕਰਕੇ ਦਵਾਈ ਮਤਲਬ ਫ੍ਰੀ ਦਿੱਤੀ ਜਾਊਗੀ। ਹੋਮੋਪੈਥਿਕ ਦੇ ਡਾਕਟਰ ਮਤਲਬ ਚੈੱਕ ਕਰਕੇ ਮਤਲਬ ਦਵਾਈ ਫ੍ਰੀ ਦਿੱਤੀ ਜਾਊਗੀ। ਇੱਕ ਮਤਲਬ ਜਿਹੜੇ ਅ, ਦੂਜੇ ਡਾਕਟਰ ਵੀ, ਇੱਕ ਮਤਲਬ ਸਾਡੇ ਹਸਪੀਟਲ ਦੇ ਡਾਕਟਰ ਸੇਠੀ ਸਾਹਿਬ, ਉਹ ਵੀ ਮਤਲਬ ਉੱਥੇ ਮਤਲਬ ਵੈਲਿਡ ਹੋਣਗੇ। ਮੈਂ ਮਤਲਬ ਸਾਰੇ ਸ਼ਹਿਰ ਇਲਾਕੇ ਨੂੰ, ਮਤਲਬ ਸ਼ਹਿਰਦਾਰੀ ਨੂੰ, ਸ਼ਹਿਰ ਦੇ ਵ- ਵਸਨੀਕ ਨੂੰ, ਇਲਾਕੇ ਦੇ ਵਸਨੀਕਾਂ ਨੂੰ ਮੈਂ ਬਹੁਤ ਮਤਲਬ ਪੁਰਜ਼ੋਰ ਅਪੀਲ ਕਰਦਾ ਹਾਂ, ਜੋ ਵੀ ਜਿਹੜਾ ਬੰਦਾ ਮਤਲਬ ਜਿਵੇਂ ਕਹਿੰਦੇ ਸਮਾਂ ਟਾਈਮ ਕੱਢ ਕੇ ਇਸ ਕੈਂਪ ਦਾ ਮਤਲਬ ਫਾਇਦਾ ਲੈ ਸਕਦਾ ਹੈ। ਦਵਾਈਆਂ ਮਤਲਬ ਫ੍ਰੀ ਮਿਲਣਗੀਆਂ। ਇਹਦਾ ਜਿਹੜਾ ਟਾਈਮ ਹੈਗਾ ਉਨੱਤੀ ਤਰੀਕ, ਉਨੱਤੀ ਇੱਕ ਦੋ ਹਜ਼ਾਰ ਛੱਬੀ ਨੂੰ, ਮਤਲਬ ਡੇਰਾ ਦਰਿਆਗਿਰੀ, ਸਵੇਰ ਨੌਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਇਹ ਮਤਲਬ ਉੱਥੇ ਡਾਕਟਰ ਮਤਲਬ ਚੈੱਕਅਪ ਕਰਨਗੇ, ਫਿਰ ਮਤਲਬ ਜਿਹੜੀ ਦਵਾਈ ਹੈ ਮਤਲਬ ਫ੍ਰੀ ਦਿੱਤੀ ਜਾਊਗੀ। ਮੇਰੀ ਮਤਲਬ ਪੁਰਜ਼ੋਰ ਅਪੀਲ ਹੈ, ਮੇਰੀ ਬੇਨਤੀ ਹੈ, ਜੋ ਵੀ ਮਤਲਬ ਹੋਮੋਪੈਥਿਕ ਦੀ ਦਵਾਈ ਕੋਈ ਲੈਣਾ ਚਾਹੁੰਦਾ ਹੈ, ਕੋਈ ਆਯੁਰਵੈਦਿਕ ਦੀ ਦਵਾਈ ਲੈਣਾ ਚਾਹੁੰਦਾ ਹੈ, ਉੱਥੇ ਮਤਲਬ ਡਾਕਟਰ ਚੈੱਕਅਪ ਕਰਕੇ ਤੁਹਾਨੂੰ ਇਹ ਜਿਹੜੀ ਦਵਾਈ ਮਤਲਬ ਫ੍ਰੀ ਦੇਣਗੇ। ਹੀਰੇ ਗਰੁੱਪ ਵੱਲੋਂ ਹੈ ਤੇ ਵਿਸ਼ਵਾਸ ਕਲੱਬ ਵੱਲੋਂ ਮਤਲਬ ਇਹ ਜਿਹੜਾ ਹੈ ਆਯੋਜਿਤ ਕੀਤਾ ਗਿਆ ਹੈ। ਇਸ ਕਰਕੇ ਜਿਹੜੀ ਮਤਲਬ ਹੋਮੋਪੈਥਿਕ ਹੈ ਜਾਂ ਆਯੁਰਵੈਦਿਕ ਹੈ, ਇਹਨਾਂ ਦਵਾਈਆਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਇਹ ਮਤਲਬ ਜਿਵੇਂ ਕਹਿੰਦੇ ਜੜ੍ਹ ਤੋਂ ਮਤਲਬ ਜਿਵੇਂ ਕਹਿੰਦੇ ਆ ਆਪਾਂ ਜਿਹੜੀ ਇਹ ਬਿ- ਬਿਮਾਰੀ ਨੂੰ ਖਤਮ ਕਰ ਦਈਏ। ਇਸ ਕਰਕੇ ਮੇਰੀ ਬੇਨਤੀ ਹੈ ਲੈ ਵੀ ਮਤਲਬ ਆਓ ਆਪਾਂ ਤੰਦਰੁਸਤ ਹੋਈਏ, ਜਿਹੜੀਆਂ ਬਿਮਾਰੀਆਂ ਨੂੰ ਦੂਰ ਭਜਾਈਏ। ਇਹੀ ਮੇਰੀ ਅਪੀਲ ਹੈ, ਇਹੀ ਮੇਰੀ ਬੇਨਤੀ ਹੈ। ਮਤਲਬ ਫ੍ਰੀ ਕੈਂਪ ਹੈ ਹੀਰੋ ਹੀਰੋ ਵੈਲਫੇਅਰ, ਆਪਣੇ ਹੀਰੇ ਵੈਲਫੇਅਰ ਕਲੱਬ ਐਂਡ ਵਿਸ਼ਵਾਸ ਕਲੱਬ ਵੱਲੋਂ। ਇਸ ਕਰਕੇ ਇਹਦਾ ਮਤਲਬ ਆਪਾਂ ਮਤਲਬ ਫਾਇਦਾ ਉਠਾਈਏ, ਇੰਨੀ ਮਤਲਬ ਬੇਨਤੀ ਕਰਦਾ ਬੇਟਾ ਨਰੂਲਾ। ਜੈ ਹਿੰਦ, thank you.